ਆਸ਼ਕ ਮਾਰੇਗੀ, ਫਿਰਦੀਆਂ ਖੁੰਬ ਵਾਂਗੂ ਨਿੱਕਰੀ ਨੀ ਕਹਿਰ ਗੁਜ਼ਾਰੇਗੀ। ਛਾੜ ਨਾਲ ਗੱਲ ਨਾ ਬਣੀ, ਦੇਖ ਲੈ ਯਾਰਾਂ ਨੇ ਮੂਹਰੇ ਘਸੀਟਣੀ। ਪਹਿਲੀ ਛੇੜ ਛਾੜ ਕਰ ਬੈਠੀ ਮੱਲੀ, ਧੀਆਂ ਸੀ ਦੇਖਣ ਕੱਲੀ, ਪਿਓ ਦਾ ਘਰ ਬੈਠੀ ਮੱਲੀ, ਬੈਠੀ ਕਜੀਆ ਵੈਰਨ ਪਾਈ ਨੀ, ਚੁੱਪ ਕਰਕੇ ਤੁਰ ਪੈ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਨੌਜਵਾਨ ਹੈ ਜਿਸ ਦਾ ਨਾਮ ਹੈ ਪ੍ਰਭ, ਪਰ ਲੋਕਾਂ ਦੇ ਕਹਿਣ ਤੇ ਉਸਨੇ ਆਪਣੇ ਨਾਮ ਪਿੱਛੇ ਲਾ ਲਿਆ ਚਮਕੀਲਾ। ਸੋਸ਼ਲ ਮੀਡੀਆ ਤੇ ਬਿਲਕੁਲ ਸੇਮ ਡਿਟੋ ਅਮਰ ਸਿੰਘ ਚਮਕੀਲੇ ਵਰਗਾ ਇੱਕ ਨੌਜਵਾਨ ਹੈ ਜੋ ਬਹੁਤ ਜ਼ਿਆਦਾ ਇੰਸਟਾਗ੍ਰਾਮ ਤੇ ਵਾਇਰਲ ਹੈ, ਰੀਲਾਂ ਪਾਉਂਦਾ ਤੇ ਹੁਣ ਗੀਤ ਆਇਆ ਸੀ ਤਾਂ ਗੀਤ ਇੰਨਾ ਕੁ ਜ਼ਿਆਦਾ ਵਧੀਆ ਕਰ ਦਿੱਤਾ ਕਿ ਲੋਕਾਂ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਫੋਨ ਆਉਣੇ ਸ਼ੁਰੂ ਹੋ ਗਏ ਕਿ ਤੂੰ ਕਾਪੀ ਕੀਤੀ ਆ, ਨਕਲ ਕੀਤੀ ਆ। ਜਦੋਂ ਧਮਕੀ ਆਈ ਤਾਂ ਬਾਈ ਨੇ ਆਪਣੇ ਅਕਾਊਂਟ ਦੇ ਉੱਤੋਂ ਆਪਣਾ ਨੰਬਰ ਵੀ ਡਿਲੀਟ ਕਰ ਦਿੱਤਾ ਕਿਉਂਕਿ ਬਾਰ-ਬਾਰ ਕਾਲਾਂ ਆ ਰਹੀਆਂ ਸਨ ਤੇ ਉਸ ਤੋਂ ਬਾਅਦ ਕਮੈਂਟ ਵੀ ਵੀਡੀਓ ਦੇ ਆਫ ਕਰ ਦਿੱਤੇ ਤੇ ਬਾਈ ਨੇ ਵੀਡੀਓ ਪਾ ਕੇ ਦੱਸਿਆ ਕਿ ਮੇਰਾ ਨਾਂ prabh ajnala ਸੀ, ਆਪਣੇ ਨਾਮ ਦੇ ਪਿੱਛੇ ਮੈਂ ਸ਼ਹਿਰ ਦਾ ਨਾਮ ਲਾਇਆ ਹੋਇਆ ਸੀ, ਪਰ ਲੋਕਾਂ ਨੇ ਕਹਿ ਕੇ ਕਿ ਤੂੰ ਚਮਕੀਲੇ ਵਰਗਾ ਲੱਗਦਾ, ਉਸਤਾਦ ਨੇ ਕਿਹਾ ਕਿ ਤੈਨੂੰ ਲੋਕਾਂ ਨੇ ਚੱਕ ਲੈਣਾ, ਤੂੰ ਬਿਲਕੁਲ ਚਮਕੀਲੇ ਵਰਗਾ ਲੱਗਦਾ, ਤੂੰ ਆਪਣੇ ਨਾਮ ਪਿੱਛੇ ਚਮਕੀਲਾ ਲਾ ਲੈ।
ਮੈਂ ਤੁਹਾਡਾ ਆਪਣਾ prabh chamkila ਵੀਰੇ। ਤਾਂ ਆਪਾਂ ਨੂੰ ਬਹੁਤ ਲੋਕੀ ਮੈਸੇਜ ਕਰ ਰਹੇ ਕਿ ਵੀਰੇ ਤੁਸੀਂ ਕਮੈਂਟ ਕਿਉਂ ਬੰਦ ਕੀਤੇ ਔਰ ਆਪਣਾ ਨੰਬਰ ਕਿਉਂ ਰਿਮੂਵ ਕੀਤਾ। ਵੀਰੇ ਬਹੁਤ ਧਮਕੀਆਂ ਆ ਰਹੀਆਂ ਸੀ ਔਰ ਫੋਨ ਕਰਕੇ ਲੋਕ ਇਹ ਕਹਿ ਰਹੇ ਕਿ ਕਾਪੀ ਕੀਤਾ ਗੀਤ ਆਪਣਾ ਜਿਹੜਾ takua 2 ਗੀਤ ਆਇਆ। ਤਾਂ ਇਹ ਗੱਲ ਮੈਂ ਉਸਤਾਦ ਕੇਸਰ ਸਿੰਘ ਟਿੱਕੀ ਨੂੰ ਪਹਿਲਾਂ ਹੀ ਸਾਬਿਤ ਕਰ ਦਿੱਤੀ ਸੀ ਕਿ ਉਸਤਾਦ ਜੀ ਉਹ ਮੈਨੂੰ ਬਹੁਤ ਜ਼ੋਰ ਲਾਉਂਦੇ ਕਿ ਵੀ ਪੁੱਤ ਤੇਰੀ ਆਵਾਜ਼ ਸ਼ਕਲ ਟੱਚ ਕਰਦੀ, ਦੁਨੀਆ ਨੇ ਤੈਨੂੰ ਚੱਕ ਲੈਣਾ, ਹਨਾ।
ਤੇ ਬਾਈ ਗੀਤ ਵੀ ਬਿਲਕੁਲ ਚਮਕੀਲੇ ਵਰਗੇ ਹੀ ਗਾਉਂਦਾ, ਆਵਾਜ਼ ਵੀ ਲੱਗਦੀ ਆ ਤੇ ਸ਼ਕਲ ਤਾਂ ਹੈ ਹੀ ਆ। ਤੇ ਹੁਣ ਬਾਈ ਨੇ ਕਿਹਾ ਕਿ ਮੈਂ ਦੋ ਸਮੇਂ ਦੀ ਰੋਟੀ ਖਾ ਰਿਹਾ ਸੀ, ਹਨਾ, ਤੇ ਹੁਣ ਲੋਕ ਧਮਕੀਆਂ ਦੇਣੀਆਂ ਸ਼ੁਰੂ ਕਰ ਰਹੇ ਨੇ, ਫੋਨ ਆ ਰਹੇ ਨੇ, ਇਸ ਲਈ ਮੈਂ ਕਮੈਂਟ ਆਫ ਕੀਤੇ ਨੇ, ਬੰਦ ਕੀਤੇ ਨੇ।
ਤਾਂ ਮੈਂ ਉਸਤਾਦ ਜੀ ਨੂੰ ਪਹਿਲਾਂ ਕਿਹਾ ਸੀ, ਉਸਤਾਦ ਜੀ ਦੋ ਟਾਈਮ ਦੀ ਰੋਟੀ ਮਿਲਣ ਦੀ ਇੰਨਾ ਹੀ ਬਹੁਤ ਆ, ਆਪਾਂ ਬਹੁਤੇ ਵੱਡੇ ਸਟਾਰ ਬਣ ਕੇ ਕੀ ਲੈਣਾ, ਸਟਾਰ ਬਣਨ ਵਾਲਿਆਂ ਨੂੰ ਤਾਂ ਐਂਡ 'ਤੇ ਗੋਲੀ ਮਿਲਦੀ ਆ।
ਤੁਸੀਂ ਇਹ ਪੂਰੀ ਵੀਡੀਓ ਦੇਖੋ ਕਿਸ ਤਰ੍ਹਾਂ ਬਾਈ ਨੂੰ ਧਮਕੀਆਂ ਆ ਰਹੀਆਂ ਨੇ ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਬਾਈ ਚਮਕੀਲੇ ਵਰਗਾ ਲੱਗਦਾ ਜਾਂ ਨਹੀਂ, ਕਮੈਂਟਾਂ 'ਚ ਜ਼ਰੂਰ ਦੱਸਿਓ।
ਤਾਂ ਦੁਨੀਆ ਨੇ ਮੈਨੂੰ ਸਵੀਕਾਰ ਕੀਤਾ, ਇਸ ਕਰਕੇ ਮੈਂ ਆਪਣਾ ਫਸਟ ਗੀਤ ਲੈ ਕੇ ਆਇਆ। ਔਰ ਮੈਂ ਪਹਿਲਾਂ ਆਪਣੇ ਨਾਮ ਦੇ ਪਿੱਛੇ prabh chamkila ਨਹੀਂ ਲਗਾਇਆ। ਮੈਂ ਤੁਹਾਡਾ ਆਪਣਾ prabh chamkila ਵੀਰੇ। ਤਾਂ ਆਪਾਂ ਨੂੰ ਬਹੁਤ ਲੋਕੀ ਮੈਸੇਜ ਕਰ ਰਹੇ ਕਿ ਵੀਰੇ ਤੁਸੀਂ ਕਮੈਂਟ ਕਿਉਂ ਬੰਦ ਕੀਤੇ ਔਰ ਆਪਣਾ ਨੰਬਰ ਕਿਉਂ ਰਿਮੂਵ ਕੀਤਾ। ਵੀਰੇ ਬਹੁਤ ਧਮਕੀਆਂ ਆ ਰਹੀਆਂ ਸੀ ਔਰ ਫੋਨ ਕਰਕੇ ਲੋਕ ਇਹ ਕਹਿ ਰਹੇ ਕਿ ਕਾਪੀ ਕੀਤਾ ਗੀਤ ਆਪਣਾ ਜਿਹੜਾ takua 2 ਗੀਤ ਆਇਆ। ਤਾਂ ਇਹ ਗੱਲ ਮੈਂ ਉਸਤਾਦ ਕੇਸਰ ਸਿੰਘ ਟਿੱਕੀ ਨੂੰ ਪਹਿਲਾਂ ਹੀ ਸਾਬਿਤ ਕਰ ਦਿੱਤੀ ਸੀ ਕਿ ਉਸਤਾਦ ਜੀ ਉਹ ਮੈਨੂੰ ਬਹੁਤ ਜ਼ੋਰ ਲਾਉਂਦੇ ਕਿ ਵੀ ਪੁੱਤ ਤੇਰੀ ਆਵਾਜ਼ ਸ਼ਕਲ ਟੱਚ ਕਰਦੀ, ਦੁਨੀਆ ਨੇ ਤੈਨੂੰ ਥੱਲੇ ਚੱਕ ਲੈਣਾ, ਹਨਾ। ਤਾਂ ਮੈਂ ਉਸਤਾਦ ਜੀ ਨੂੰ ਪਹਿਲਾਂ ਕਿਹਾ ਸੀ, ਉਸਤਾਦ ਜੀ ਦੋ ਟਾਈਮ ਦੀ ਰੋਟੀ ਮਿਲਣ ਦੀ ਇੰਨਾ ਹੀ ਬਹੁਤ ਆ, ਆਪਾਂ ਬਹੁਤੇ ਵੱਡੇ ਸਟਾਰ ਬਣ ਕੇ ਕੀ ਲੈਣਾ, ਸਟਾਰ ਬਣਨ ਵਾਲਿਆਂ ਨੂੰ ਤਾਂ ਐਂਡ 'ਤੇ ਗੋਲੀ ਮਿਲਦੀ ਆ। ਤਾਂ ਦੁਨੀਆ ਨੇ ਮੈਨੂੰ ਸਵੀਕਾਰ ਕੀਤਾ, ਇਸ ਕਰਕੇ ਮੈਂ ਆਪਣਾ ਫਸਟ ਗੀਤ ਲੈ ਕੇ ਆਇਆ। ਔਰ ਮੈਂ ਪਹਿਲਾਂ ਆਪਣੇ ਨਾਮ ਦੇ ਪਿੱਛੇ prabh chamkila ਨਹੀਂ ਲਗਾਇਆ, prabh ajnala ਲਗਵਾਇਆ, ਆਪਣੇ ਸ਼ਹਿਰ ਦਾ ਨਾਮ ਲਿਖਵਾਇਆ ਸੀ। ਤਾਂ ਦੁਨੀਆ ਦੇ ਕਹਿਣ ਕਰਕੇ ਮੈਂ ਆਪਣਾ ਨਾਮ ਪਿੱਛੇ ਚਮਕੀਲਾ ਲਗਵਾਇਆ, ਹੈ ਨਾ। ਜੇ ਪਰਮਾਤਮਾ ਨੇ ਸ਼ਕਲ ਆਵਾਜ਼ ਦਿੱਤੀ ਆ, ਕੱਦ ਕਾਠ ਦਿੱਤਾ ਸੇਮ ਚਮਕੀਲੇ ਨਾਲ ਦਾ, ਤਾਂ ਆਪਾਂ ਨਾਮ ਲਿਖਾ ਕੇ ਕੀ ਸਾਬਿਤ ਕਰਨਾ ਚਾਹੁੰਦੇ ਕਿ ਅਸੀਂ ਚਮਕੀਲੇ ਹਾਂ, ਉਹਦੇ ਵਰਗੇ ਤਾਂ ਬਣ ਵੀ ਨਹੀਂ ਸਕਦੇ ਅਸੀਂ ਨਾ। ਤਾਂ ਬਾਕੀ ਵੀਰੇ ਇਹ ਗੱਲ ਮੈਂ ਸਾਬਿਤ ਕਰਨਾ ਚਾਹੁੰਦਾ ਹਾਂ ਕਿ ਮੈਂ ਖੁਦ ਹੀ ਲਿਖ ਕੇ ਖੁਦ ਹੀ ਗਾ ਰਿਹਾ ਹਾਂ, ਕੱਲ੍ਹ ਨੂੰ ਕਿਉਂ ਐ ਮੁਸੀਬਤ 'ਚ ਫਸਣਾ, ਹੈ ਨਾ ਜੀ। ਤਾਂ ਬਸ ਤੁਹਾਡੇ ਜਿੰਨੇ ਵੀ ਮੇਰੇ ਫੈਮਿਲੀ ਮੈਂਬਰ ਆ ਇੰਸਟਾਗ੍ਰਾਮ, ਸਾਰਿਆਂ ਦੀ ਸਪੋਰਟ ਚਾਹੀਦੀ ਆ ਵੀਰੇ। ਤਾਂ ਬਸ ਇਹੀ ਮੈਂ ਦੱਸਣਾ ਚਾਹੁੰਦਾ ਕਿ ਮੈਂ ਇਸ ਲਈ ਆਪਣਾ।
ਪਹਿਲੀ ਛੇੜ ਛਾੜ ਨਾਲ ਗੱਲ ਨਾ ਬਣੀ, ਦੇਖ ਲੈ ਯਾਰਾਂ ਨੇ ਮੂਹਰੇ ਘਸੀਟਣੀ। ਪਹਿਲੀ ਛੇੜ ਛਾੜ ਨਾਲ ਗੱਲ ਬਣੀ, ਦੇਖ ਲੈ ਯਾਰਾਂ ਨੇ ਮੂਹਰੇ ਘਸੀਟਣੀ। ਨੀਵੀਂ ਪਾਈ ਰੱਖੇ ਨੀ ਤੂੰ ਅੱਖ ਵੀ ਨਾ ਚੱਕੇ, ਨੀਵੀਂ ਪਾਈ ਰੱਖੇ ਨੀ ਤੂੰ ਅੱਖ ਵੀ ਨਾ ਚੱਕੇ। ਚੋਰ ਅੱਖ ਦੀ ਨੱਡੀ ਚੁੰਮ ਚੁੰਮ ਯਾਰਾਂ ਦਾ ਰੁਮਾਲ ਰੱਖਦੇ, ਚੁੰਮ ਚੁੰਮ ਯਾਰਾਂ ਦਾ ਰੁਮਾਲ ਰੱਖਦੇ, ਨੱਡੀ ਚੁੰਮ ਚੁੰਮ ਯਾਰਾਂ ਦਾ ਰੁਮਾਲ ਰੱਖਦੇ। ਕੱਲੀ ਪਿਓ ਦਾ ਘਰ ਬੈਠੀ ਮੱਲੀ, ਧੀਆਂ ਸੀ ਦੇਖਣ ਕੱਲੀ, ਪਿਓ ਦਾ ਘਰ ਬੈਠੀ ਮੱਲੀ, ਬੈਠੀ ਕਜੀਆ ਵੈਰਨ ਪਾਈ ਨੀ ਚੁੱਪ ਕਰਕੇ ਤੁਰ ਪੈ, ਲੈਣ ਆਇਆ ਤੇਰੇ ਬਾਪ ਦਾ ਜਵਾਈ ਨੀ ਚੁੱਪ ਕਰਕੇ ਤੁਰ ਪੈ। ਚੜ੍ਹਦੇ ਹੀ ਸਿਆਲ ਦੇਖ ਲੈ ਨਿਆਣਿਆਂ ਹੱਥ ਕੈਦਾ ਹੁੰਦਾ, ਚੜ੍ਹਦੇ ਹੀ ਸਿਆਲ ਦੇਖ ਲੈ ਨਿਆਣਿਆਂ ਹੱਥ ਕੈਦਾ ਹੁੰਦਾ, ਕਰਦੇ ਜਦ ਭਾਬੀ ਭਾਬੀ ਤੇਰਾ ਹੀ ਫਾਇਦਾ ਹੁੰਦਾ। ਵੋਟਾਂ ਬਾਪੂ ਹੋਰੀਂ ਜਾਂਦੇ ਨੇ ਵਧਾਈ ਨੀ ਚੁੱਪ ਕਰਕੇ ਤੁਰ ਪੈ, ਲੈਣ ਆਇਆ ਤੇਰੇ ਬਾਪ ਦਾ ਜਵਾਈ ਨੀ ਚੁੱਪ ਕਰਕੇ ਤੁਰ ਪੈ।